ਤੁਸੀਂ ਕੀ ਕਰਨਾ ਆਸਟ੍ਰੇਲੀਆ ਨੂੰ?
ਪਤਾ ਲੱਗਾ ਵੀ ਗੁਰਦੁਆਰੇ ਛੱਡਿਆ, ਫਿਰ ਮੈਂ ਸੋਚੀ ਵੀ ਕਿੱਥੇ ਹੋਣੇ, ਕਿਵੇਂ ਉੱਥੇ ਬੈਠੇ ਘੰਟਾ ਦੋ ਘੰਟੇ ਬੈਠਾ ਕਿ ਚਲੋ ਵਧੀਆ ਮੈਂ ਆਇਆ ਤਾਂ ਪਤਾ ਲੱਗ ਗਿਆ।
ਬੱਚਾ।
ਮੈਂ ਮੈਂ ਸਵੇਰੇ ਆਇਆ ਤੇ ਭਾਈ
ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਪੁੱਤਰ ਭੋਲਾ ਭਾਲਾ, ਮੇਰਾ ਬੱਚਾ ਵਿਚਾਰਾ ਘਰੋਂ ਗਿਆ। ਮੇਰਾ ਪੁੱਤਰ, ਉਹਨੂੰ ਕੁਛ ਨਹੀਂ ਪਤਾ ਸੀ ਉਹਦੇ ਨਾਲ ਕੀ ਹੋਣਾ ਮੇਰੇ ਬੱਚੇ ਨਾਲ। ਮੰਮਾ ਮੈਂ ਆ ਗਿਆ, ਮੰਮਾ ਮੈਂ ਆ ਗਿਆ ਕਹਿ ਕੇ ਗਿਆ ਮੈਨੂੰ, ਆਇਆ ਨਹੀਂ ਮੇਰਾ ਪੁੱਤਰ ਘਰ। ਮੇਰੇ ਬੱਚੇ ਨਾਲ ਬੜੀ ਮਾੜੀ ਹੋਈ ਹੈ, ਮੇਰੇ ਪੁੱਤਰ ਦੇ ਨਾਲ ਬੜੀ ਮਾੜੀ ਹੋਈ ਹੈ। ਮੇਰੇ ਪੁੱਤਰ ਦੇ ਪਤਾ ਨਹੀਂ ਕੌਣ ਮਗਰ ਪਏ, ਮੇਰੇ ਪੁੱਤਰ ਨੂੰ ਬਰਦਾਸ਼ਤ ਨਹੀਂ ਹੋਇਆ ਮੇਰਾ ਪੁੱਤਰ ਉਹਨਾਂ ਤੋਂ। ਮੇਰਾ ਬੱਚਾ ਕੱਲਾ, ਦੇਖੋ ਮੇਰਾ ਬੱਚਾ ਹੀ ਉੱਥੇ ਦਿਖਿਆ ਉਹਨਾਂ ਨੂੰ, ਹੋਰ ਕੋਈ ਨਹੀਂ ਦਿਖਿਆ ਉਹਨਾਂ ਨੂੰ ਉੱਥੇ। ਦੇਖੋ, ਮੇਰੇ ਬੱਚੇ ਨੂੰ ਇਨਸਾਫ ਦਿਓ, ਤੁਹਾਡੇ ਵੀ ਸਾਰਿਆਂ ਦੇ ਪੁੱਤਰ ਹੈ।
ਤੁਸੀਂ ਕੀ ਕਰਨਾ ਆਸਟ੍ਰੇਲੀਆ ਨੂੰ? ਮੈਂ ਪਤਾ ਲੱਗਾ ਵੀ ਗੁਰਦੁਆਰੇ ਛੱਡਿਆ, ਫਿਰ ਮੈਂ ਸੋਚੀ ਵੀ ਕਿੱਥੇ ਹੋਣੇ, ਕਿਵੇਂ ਉੱਥੇ ਬੈਠੇ ਘੰਟਾ ਦੋ ਘੰਟੇ ਬੈਠਾ ਕਿ ਚਲੋ ਵਧੀਆ ਮੈਂ ਆਇਆ ਤਾਂ ਪਤਾ ਲੱਗ ਗਿਆ।
ਬੱਚਾ।
ਮੈਂ ਮੈਂ ਸਵੇਰੇ ਆਇਆ ਤੇ ਭਾਈ
ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਪੁੱਤਰ ਭੋਲਾ ਭਾਲਾ, ਮੇਰਾ ਬੱਚਾ ਵਿਚਾਰਾ ਘਰੋਂ ਗਿਆ। ਮੇਰਾ ਪੁੱਤਰ, ਉਹਨੂੰ ਕੁਛ ਨਹੀਂ ਪਤਾ ਸੀ ਉਹਦੇ ਨਾਲ ਕੀ ਹੋਣਾ ਮੇਰੇ ਬੱਚੇ ਨਾਲ। ਮੰਮਾ ਮੈਂ ਆ ਗਿਆ, ਮੰਮਾ ਮੈਂ ਆ ਗਿਆ ਕਹਿ ਕੇ ਗਿਆ ਮੈਨੂੰ, ਆਇਆ ਨਹੀਂ ਮੇਰਾ ਪੁੱਤਰ ਘਰ। ਮੇਰੇ ਬੱਚੇ ਨਾਲ ਬੜੀ ਮਾੜੀ ਹੋਈ ਹੈ, ਮੇਰੇ ਪੁੱਤਰ ਦੇ ਨਾਲ ਬੜੀ ਮਾੜੀ ਹੋਈ ਹੈ। ਮੇਰੇ ਪੁੱਤਰ ਦੇ ਪਤਾ ਨਹੀਂ ਕੌਣ ਮਗਰ ਪਏ, ਮੇਰੇ ਪੁੱਤਰ ਨੂੰ ਬਰਦਾਸ਼ਤ ਨਹੀਂ ਹੋਇਆ ਮੇਰਾ ਪੁੱਤਰ ਉਹਨਾਂ ਤੋਂ। ਮੇਰਾ ਬੱਚਾ ਕੱਲਾ, ਦੇਖੋ ਮੇਰਾ ਬੱਚਾ ਹੀ ਉੱਥੇ ਦਿਖਿਆ ਉਹਨਾਂ ਨੂੰ, ਹੋਰ ਕੋਈ ਨਹੀਂ ਦਿਖਿਆ ਉਹਨਾਂ ਨੂੰ ਉੱਥੇ। ਦੇਖੋ, ਮੇਰੇ ਬੱਚੇ ਨੂੰ ਇਨਸਾਫ ਦਿਓ, ਤੁਹਾਡੇ ਵੀ ਸਾਰਿਆਂ ਦੇ ਪੁੱਤਰ ਹੈ।
ਤੁਸੀਂ ਕੀ ਕਰਨਾ ਆਸਟ੍ਰੇਲੀਆ ਨੂੰ? ਮੈਂ ਪਤਾ ਲੱਗਾ ਵੀ ਗੁਰਦੁਆਰੇ ਛੱਡਿਆ, ਫਿਰ ਮੈਂ ਸੋਚੀ ਵੀ ਕਿੱਥੇ ਹੋਣੇ, ਕਿਵੇਂ ਉੱਥੇ ਬੈਠੇ ਘੰਟਾ ਦੋ ਘੰਟੇ ਬੈਠਾ ਕਿ ਚਲੋ ਵਧੀਆ ਮੈਂ ਆਇਆ ਤਾਂ ਪਤਾ ਲੱਗ ਗਿਆ।
ਬੱਚਾ।
ਮੈਂ ਮੈਂ ਸਵੇਰੇ ਆਇਆ ਤੇ ਭਾਈ
ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਪੁੱਤਰ ਭੋਲਾ ਭਾਲਾ, ਮੇਰਾ ਬੱਚਾ ਵਿਚਾਰਾ ਘਰੋਂ ਗਿਆ। ਮੇਰਾ ਪੁੱਤਰ, ਉਹਨੂੰ ਕੁਛ ਨਹੀਂ ਪਤਾ ਸੀ ਉਹਦੇ ਨਾਲ ਕੀ ਹੋਣਾ ਮੇਰੇ ਬੱਚੇ ਨਾਲ। ਮੰਮਾ ਮੈਂ ਆ ਗਿਆ, ਮੰਮਾ ਮੈਂ ਆ ਗਿਆ ਕਹਿ ਕੇ ਗਿਆ ਮੈਨੂੰ, ਆਇਆ ਨਹੀਂ ਮੇਰਾ ਪੁੱਤਰ ਘਰ। ਮੇਰੇ ਬੱਚੇ ਨਾਲ ਬੜੀ ਮਾੜੀ ਹੋਈ ਹੈ, ਮੇਰੇ ਪੁੱਤਰ ਦੇ ਨਾਲ ਬੜੀ ਮਾੜੀ ਹੋਈ ਹੈ। ਮੇਰੇ ਪੁੱਤਰ ਦੇ ਪਤਾ ਨਹੀਂ ਕੌਣ ਮਗਰ ਪਏ, ਮੇਰੇ ਪੁੱਤਰ ਨੂੰ ਬਰਦਾਸ਼ਤ ਨਹੀਂ ਹੋਇਆ ਮੇਰਾ ਪੁੱਤਰ ਉਹਨਾਂ ਤੋਂ। ਮੇਰਾ ਬੱਚਾ ਕੱਲਾ, ਦੇਖੋ ਮੇਰਾ ਬੱਚਾ ਹੀ ਉੱਥੇ ਦਿਖਿਆ ਉਹਨਾਂ ਨੂੰ, ਹੋਰ ਕੋਈ ਨਹੀਂ ਦਿਖਿਆ ਉਹਨਾਂ ਨੂੰ ਉੱਥੇ। ਦੇਖੋ, ਮੇਰੇ ਬੱਚੇ ਨੂੰ ਇਨਸਾਫ ਦਿਓ, ਤੁਹਾਡੇ ਵੀ ਸਾਰਿਆਂ ਦੇ ਪੁੱਤਰ ਹੈ।
ਤੁਸੀਂ ਕੀ ਕਰਨਾ ਆਸਟ੍ਰੇਲੀਆ ਨੂੰ?
ਤੁਸੀਂ।
ਪਾਇਆ ਮੇਰੇ ਪੁੱਤਰ ਨੇ, ਮੈਂ ਮਰ ਜਾ।
ਮੈਂ ਪਤਾ ਲੱਗਾ ਵੀ ਗੁਰਦੁਆਰੇ ਛੱਡਿਆ, ਫਿਰ ਮੈਂ ਸੋਚੀ ਵੀ ਕਿੱਥੇ ਹੁਣ ਕਿਵੇਂ ਉੱਥੇ ਬੈਠੇ ਨੇ, ਕਿੱਦਾਂ ਦੁੱਖ ਹੁੰਦਾ ਕਰਕੇ। ਚਲੋ ਵਧੀਆ, ਮੈਂ ਆਇਆ ਤੇ ਪਤਾ ਲੱਗ ਗਿਆ ਤੇ ਮੈਂ ਮੈਂ ਸਵੇਰੇ ਆਇਆ ਤੇ ਭਾਈ
ਮੈਂ ਮਰ ਜਾਣੀ, ਮੇਰਾ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਪੁੱਤਰ ਭੋਲਾ ਭਾਲਾ, ਮੇਰਾ ਬੱਚਾ ਵਿਚਾਰਾ ਘਰੋਂ ਗਿਆ। ਮੇਰਾ ਪੁੱਤਰ, ਉਹਨੂੰ ਕੁਛ ਨਹੀਂ ਪਤਾ ਸੀ ਉਹਦੇ ਨਾਲ ਕੀ ਹੋਣਾ ਮੇਰੇ ਬੱਚੇ ਨਾਲ। ਮੰਮਾ ਮੈਂ ਆ ਗਿਆ, ਮੰਮਾ ਮੈਂ ਆ ਗਿਆ ਕਹਿ ਕੇ ਗਿਆ ਮੈਨੂੰ, ਆਇਆ ਨਹੀਂ ਮੇਰਾ ਪੁੱਤਰ ਘਰ। ਮੇਰੇ ਬੱਚੇ ਨਾਲ ਬੜੀ ਮਾੜੀ ਹੋਈ ਹੈ, ਮੇਰੇ ਪੁੱਤਰ ਦੇ ਨਾਲ ਬੜੀ ਮਾੜੀ ਹੋਈ ਹੈ। ਮੇਰੇ ਪੁੱਤਰ ਦੇ ਪਤਾ ਨਹੀਂ ਕੌਣ ਮਗਰ ਪਏ, ਮੇਰੇ ਪੁੱਤਰ ਨੂੰ ਬਰਦਾਸ਼ਤ ਨਹੀਂ ਹੋਇਆ ਮੇਰਾ ਪੁੱਤਰ ਉਹਨਾਂ ਤੋਂ। ਮੇਰਾ ਬੱਚਾ ਕੱਲਾ, ਦੇਖੋ, ਮੇਰਾ ਬੱਚਾ ਹੀ ਉੱਥੇ ਦਿਖਿਆ ਉਹਨਾਂ ਨੂੰ, ਹੋਰ ਕੋਈ ਨਹੀਂ ਦਿਖਿਆ ਉਹਨਾਂ ਨੂੰ ਉੱਥੇ। ਦੇਖੋ, ਮੇਰੇ ਬੱਚੇ ਨੂੰ ਇਨਸਾਫ ਦਿਓ, ਤੁਹਾਡੇ ਵੀ ਸਾਰਿਆਂ ਦੇ ਪੁੱਤਰ ਹੈ।